Bhajpa, Bhajpa, Bhajpa. ਕੀ ਸ਼ੀਤਲ ਅੰਗੁਰਾਲ ਜਾ ਰਹੇ ਨੇ ਭਾਜਪਾ 'ਚ? ਕੀ ਸ਼ੀਤਲ ਅੰਗੁਰਾਲ ਨੇ ਥਾਮ ਲਿਆ ਏ ਭਾਜਪਾ ਦਾ ਦਾਮਨ? ਇਹੋ ਜਿਹੀਆਂ ਖਬਰਾਂ ਲਗਾਤਾਰ ਸ਼ਹਿਰ 'ਚ ਫੈਲ ਰਹੀਆਂ ਨੇ, ਕਿਉਂਕਿ ਸ਼ੀਤਲ ਅੰਗੁਰਾਲ ਪਹਿਲਾਂ ਭਾਜਪਾ ਦਾ ਹਿੱਸਾ ਸੀ, ਜਿਵੇਂ ਕਿ ਇਹ ਫਾਈਲ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਪਰ ਕੀ ਹੁਣ ਸ਼ੀਤਲ ਅੰਗੁਰਾਲ ਦੁਬਾਰਾ ਤੋਂ ਭਾਜਪਾ 'ਚ ਚੱਲ ਗਏ ਨੇ? ਇਹਨਾਂ ਅਟਕਲਾਂ ਨੂੰ ਲੋਕ ਬੜੀ ਤੇਜ਼ੀ ਨਾਲ ਹਵਾ ਦੇ ਰਹੇ ਨੇ, ਪਰ ਆਖਰਕਾਰ ਸੱਚ ਕੀ ਹੈ? ਕਿੱਥੇ ਹੈ ਸ਼ੀਤਲ ਅੰਗੁਰਾਲ? ਕੀ ਸ਼ੀਤਲ ਅੰਗੁਰਾਲ ਜਾ ਰਹੇ ਨੇ ਭਾਜਪਾ 'ਚ? ਤੁਸੀਂ ਇਹ ਖਬਰ ਉਡੀਕ ਰਹੇ ਹੋ ਤੇ ਇਹ ਵੀਡੀਓ ਤੁਹਾਡੇ ਕੰਮ ਦੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਣ ਜਾ ਰਹੇ ਹਾਂ ਉਹ ਜਵਾਬ ਜਿਸ ਨੂੰ ਤੁਸੀਂ ਉਡੀਕ ਰਹੇ ਹੋ ਕਿ ਸ਼ੀਤਲ ਅੰਗੁਰਾਲ ਆਖਰਕਾਰ ਕਿਹੜੀ ਪਾਰਟੀ 'ਚ ਜਾ ਰਹੇ ਨੇ, ਕੀ ਉਹ ਆਪ ਛੱਡ ਰਹੇ ਨੇ? ਇਹ ਅਸੀਂ ਨਹੀਂ ਕਹਿ ਰਹੇ, ਇਹ ਸੋਸ਼ਲ ਮੀਡੀਆ ਕਹਿ ਰਿਹਾ। ਸੋਸ਼ਲ ਮੀਡੀਆ ਤੇ ਜਗ੍ਹਾ ਜਗ੍ਹਾ ਇਹ ਗੱਲਾਂ ਫੈਲ ਰਹੀਆਂ ਨੇ। ਕੋਈ ਕਹਿ ਰਿਹਾ ਸ਼ੀਤਲ ਅੰਗੁਰਾਲ ਭਾਜਪਾ 'ਚ ਜਾ ਰਿਹਾ, ਕੋਈ ਕਹਿ ਰਿਹਾ ਸ਼ੀਤਲ ਅੰਗੁਰਾਲ ਆਪ ਛੱਡ ਰਿਹਾ, ਪਰ ਆਖਰਕਾਰ ਸੱਚ ਕੀ ਹੈ? ਦਰਅਸਲ ਇਹ ਝੂਠ ਹੈ। ਸ਼ੀਤਲ ਅੰਗੁਰਾਲ ਕਿਤੇ ਨਹੀਂ ਜਾ ਰਹੇ, ਇਹ ਅਸੀਂ ਨਹੀਂ ਕਹਿ ਰਹੇ, ਖੁਦ ਸ਼ੀਤਲ ਅੰਗੁਰਾਲ ਕਹਿ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਸ਼ੀਤਲ ਅੰਗੁਰਾਲ ਦੀ ਜ਼ੁਬਾਨੀ। ਵਿਧਾਇਕ ਸ਼ੀਤਲ ਅੰਗੁਰਾਲ ਨੇ ਖੁਦ ਲਾਈਵ ਹੋ ਕੇ ਦੇਤੀ ਹੈ ਜਾਣਕਾਰੀ ਕਿ ਉਹ ਕਿੱਥੇ ਜਾ ਰਹੇ ਨੇ ਜਾਂ ਫਿਰ ਆਪ 'ਚ ਹੀ ਰਹਿਣਗੇ। ਤੁਸੀਂ ਆਪ ਹੀ ਸੁਣ ਲਵੋ ਕੀ ਕਹਿ ਰਹੇ ਨੇ ਐਮਐਲਏ ਸ਼ੀਤਲ ਅੰਗੁਰਾਲ।
ਸਾਥੀਓ ਨਮਸਕਾਰ। ਪਤਾ ਨਹੀਂ ਕਿ ਨੈਟਵਰਕ ਪ੍ਰੋਬਲਮ ਕਰਕੇ ਫੋਨ ਕੱਟਿਆ ਗਿਆ ਸੀ ਮੇਰਾ। ਕਿ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਜਿੱਦਾਂ ਦੱਸ ਰਿਹਾ ਸੀ ਕਿ ਕੁਝ ਲੋਕ ਮੇਰੇ ਪ੍ਰਤੀ ਅਫਵਾਹ ਫੈਲਾ ਰਹੇ ਆ, ਉਹ ਅਫਵਾਹ ਤੋਂ ਬਚੋ। ਜਿੰਨੇ ਵੀ ਮੇਰੇ ਸਾਥੀ ਜਲੰਧਰ ਤੋਂ ਮੈਨੂੰ ਦੇਖ ਰਹੇ ਆ, ਮੈਂ ਦੱਸਣਾ ਚਾਹੁੰਦਾ ਕਿ ਮੈਂ ਕਿਸੇ ਵੀ ਤਰੀਕੇ ਦਾ ਕੋਈ ਵੀ ਇਦਾਂ ਦੀ ਕੋਈ ਪਾਰਟੀ 'ਚ ਨਹੀਂ ਜਾ ਰਿਹਾ, ਨਾ ਕੋਈ ਕਦਮ ਉਠਾ ਰਿਹਾ। ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਹਾਂ, ਆਮ ਆਦਮੀ ਪਾਰਟੀ ਦੇ ਵਿੱਚ ਹੀ ਹਾਂ, ਆਮ ਆਦਮੀ ਪਾਰਟੀ ਦਾ ਹੀ ਵਿਧਾਇਕ ਹਾਂ। ਅੱਜ ਪਾਰਟੀ ਪ੍ਰਤੀ ਜੋ ਵੀ ਮੇਰੀ ਜ਼ਿੰਮੇਵਾਰੀ ਲਗਾਈ ਜਾ ਰਹੀ ਹੈ, ਉਸ ਨੂੰ ਮੈਂ ਪੂਰਾ ਕਰ ਰਿਹਾ। ਪਰ ਕਿਹੜੇ ਲੋਕ ਹੈ ਜਿਹੜੇ ਮਜ਼ਾ ਲੈ ਰਹੇ ਆ, ਉਹਨਾਂ ਦਾ ਮੈਂ ਜਵਾਬ ਨਹੀਂ ਦੇ ਸਕਦਾ। ਮੈਂ ਤੁਹਾਡੇ ਵਿੱਚ ਇਸ ਕਰਕੇ ਆਇਆ ਕਿ ਮੈਂ ਨਿੱਜੀ ਕੰਮ ਦੇ ਲਈ, ਤੁਹਾਨੂੰ ਪਤਾ ਮੈਂ ਹਰ ਹਫਤੇ ਦਿੱਲੀ ਆਉਂਦਾ ਆਪਣੇ ਕਾਰੋਬਾਰ ਦੇ ਲਈ, ਤੇ ਇਸ ਕਰਕੇ ਮੈਂ ਅੱਜ ਕੰਮ ਦੇ ਲਈ ਆਇਆ। ਮੈਂ ਅੱਜ ਸ਼ਾਮ ਨੂੰ ਵਾਪਸ ਜਲੰਧਰ ਆ ਰਿਹਾ। ਪਰ ਜਿਹੜੇ ਲੋਕ ਵੀ ਇਸ ਚੀਜ਼ ਦਾ ਮਜ਼ਾ ਲੈ ਰਹੇ, ਉਹਨਾਂ ਨੂੰ ਮੈਂ ਇਹੀ ਕਹਾਂਗਾ, ਕਈ ਲੋਕ ਖਬਰਾਂ ਦੇ ਰਾਹੀਂ ਵੀ ਲੈ ਰਹੇ ਆ ਕਿ ਖਬਰਾਂ ਦਾ ਜਿਹੜਾ ਮਸਾਲਾ ਲਗਾ ਰਹੇ ਆ, ਅਗਰ ਉਹ ਕੋਈ ਵੀ ਖਬਰ ਲਗਾਉਣਾ ਚਾਹੁੰਦੇ ਆ, ਪਲੀਜ਼ ਮੇਰੀ ਜ਼ਰੂਰ ਬਾਈਟ ਲਈ ਜਾਵੇ ਜਾਂ ਮੇਰਾ ਵਰਸ਼ਨ ਲਿਆ ਜਾਵੇ। ਇਸ ਕਰਕੇ ਕਿ ਇਦਾਂ ਨਾ ਲਗਾਇਆ ਜਾਵੇ ਮੇਰੇ ਸਾਥੀਆਂ ਨੂੰ ਕੋਈ ਮਹਿਸੂਸ ਹੋਵੇ ਜਾਂ ਮੇਰੇ ਹਲਕੇ ਨੂੰ ਕੁਝ ਮਹਿਸੂਸ ਹੋਵੇ। ਬਾਕੀ ਦੋਸਤੋ, ਮੈਂ ਫਿਰ ਇੱਕ ਵਾਰ ਕਹਿ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲ ਹਾਂ, ਆਮ ਆਦਮੀ ਪਾਰਟੀ ਦਾ ਹਿੱਸਾ ਹਾਂ। ਇਸ ਕਰਕੇ ਮੈਂ ਕਿਸੇ ਨੂੰ ਵੀ, ਜਿਹੜੇ ਲੋਕਾਂ ਨੂੰ ਇਹ ਮਜ਼ੇ ਲੈਣ ਦੀ ਜਿਹੜੀ ਆਦਤ ਆ, ਉਹ ਲੋਕ ਲੈਂਦੇ ਰਹਿੰਦੇ, ਉਹਨਾਂ ਮਗਰ ਨਾ ਜਾਓ। ਤੁਸੀਂ ਕਿਸੇ ਵੀ ਅਫਵਾਹ ਦੇ ਪਿੱਛੇ ਨਹੀਂ ਜਾਣਾ। ਜਦ ਵੀ ਤੁਹਾਨੂੰ ਕੋਈ ਲੱਗੇ ਡਾਊਟ ਮੇ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ।
ਨੈਟਵਰਕ ਫਿਰ ਪ੍ਰੋਬਲਮ ਆ ਰਹੀ ਹੈ ਸਾਥੀਓ, ਨੈਟਵਰਕ ਪ੍ਰੋਬਲਮ ਆ ਰਹੀ ਹੈ, ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕੋਈ ਵੀ ਐਸੀ ਕੋਈ ਗੱਲ ਨਹੀਂ ਹੈ। ਮੈਂ ਪਾਰਟੀ ਪ੍ਰਤੀ ਪਾਰਟੀ ਦੇ ਨਾਲ ਖੜਾ ਤੇ ਤੁਹਾਡੇ ਲਈ ਸੇਵਾ ਜਿੱਦਾਂ ਮੈਂ ਕਰ ਰਿਹਾ, ਉਹ ਸੇਵਾ ਉੱਦਾਂ ਹੀ ਕਰਦਾ ਰਵਾਂਗਾ ਤੁਹਾਡੇ ਵਿੱਚ। ਹਾਂ, ਜਿਹੜੇ ਲੋਕ ਇਦਾਂ ਦੀ ਅਫਵਾਹ ਫੈਲਾ ਰਹੇ ਉਹਨਾਂ ਤੋਂ ਬਚੋ ਤੇ ਪਾਰਟੀ ਪ੍ਰਤੀ ਜੋ ਤੁਸੀਂ ਤੁਹਾਡੀ ਜ਼ਿੰਮੇਵਾਰੀ ਲੱਗੀ ਉਸ ਨੂੰ ਪੂਰਾ ਕਰੋ। ਬਹੁਤ ਬਹੁਤ ਧੰਨਵਾਦ, ਜੈ ਹਿੰਦ।